ਇਹਦਾ ਹੁਣ ਮੈਨੂੰ ਹੀ ਪਤਾ ਜਾਂ ਮੇਰੇ ਰੱਬ ਨੂੰ ਪਤਾ ਵੀ ਠੰਡ ਕਿੰਨੀ ਕੁ ਲੱਗਦੀ ਹੈ ਬਾਈ। ਹੋ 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 ਚੰਗਿਆੜੇ ਨਿਕਲਿਆ, ਮੈਂ ਦਸਤਾਨੇ ਲੈ ਕੇ ਨਹੀਂ ਆਇਆ। ਮੈਂ ਕਮੈਂਟ ਕਰਿਓ ਕਿਹਨੇ ਕਿਹਨੇ ਕੁੱਤੇ ਫੇਲ ਹੋਏ। ਤੇ ਇੱਥੇ ਬਾਥਰੂਮ ਕੀਤਾ ਹੈ, ਇਹ ਗਰਾਰੀ ਦੇ ਉੱਤੇ ਬਾਥਰੂਮ ਕਰਦੇ ਹੁੰਦੇ ਸੀਗੇ। ਅੱਜ ਉਹੀ ਦਿਨ। ਹਾਂਜੀ ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਜੀ, ਸਾਰੇ ਠੀਕ ਠਾਕ ਹੋ? ਲਓ ਜੀ, ਅੱਜ ਖੇਤ ਦਾ ਗੇੜਾ ਲਾਉਂਦੇ ਆ ਸਾਈਕਲ ਤੇ, ਕਿਉਂਕਿ ਅੱਜ ਠੰਡ ਤਾਂ ਹੈਗੀ ਬਹੁਤ ਜ਼ਿਆਦਾ, ਪਰ ਥੋੜਾ ਜਿਹਾ ਲੱਗਦਾ ਵੀ ਸੂਰਜ ਨਿਕਲਣ ਦੀ ਤਿਆਰੀ 'ਚ ਆ। ਨਿਕਲਿਆ ਨਿਕਲਿਆ ਥੋੜਾ ਜਿਹਾ ਕੱਲ੍ਹ ਦੇ ਸ਼ਾਮ ਦੇ ਬੱਦਲ ਜੇ ਘਟੇ ਸੀਗੇ। ਆਹ ਦੇਖ ਸਕਦੇ ਹੋ ਤੁਸੀਂ, ਫਿਰ ਲੁੱਕ ਗਿਆ ਬੱਦਲ ਜਿਹਾ, ਫਿਰ ਉੱਤੇ ਆ ਗਿਆ। ਬਾਕੀ ਨੀਲਾ ਅਸਮਾਨ ਵਿੱਚ ਵਿੱਚ ਹੈਗਾ। ਤੇ ਅੱਜ ਮੂਲੀ ਵਾਲੇ ਪਰੌਂਠੇ ਪਰੌਂਠੇ ਖਾਧੇ ਆ, ਮੈਂ ਕਿਹਾ ਚੱਲ ਸਾਈਕਲ ਤੇ ਇੱਕ ਗੇੜਾ ਗੂੜਾ ਲਾ ਆਈਏ, ਦੇਖ ਆਉਂਦੇ ਆ ਕਣਕ ਦਾ ਮਾਹੌਲ। ਚੱਲ ਜਿੱਦਾਂ ਦੀ ਸਪਰੇਅ ਕੀਤੀ ਉਦਾਂ ਦੇ ਆਪਾਂ ਗਏ ਹੀ ਨਹੀਂ, ਤੇ ਹੁਣ ਆਪਾਂ ਜਾਂਦੇ ਪਏ ਆ, ਪਰ ਆਉਂਦੇ ਸਾਨੂੰ ਅੱਜ ਖੇਤ ਦਾ ਗੇੜਾ। ਸੂਰਜ ਵੈਸੇ ਨਿਕਲਦਾ ਆਉਂਦਾ ਹੌਲੀ ਹੌਲੀ। ਇੱਕ ਆ ਭੱਠੇ ਵਾਲਿਆਂ ਦਾ ਬੜਾ ਕੰਮ ਚਲਾਇਆ ਬਈ, ਟਰਾਲੀਆਂ ਭਰ ਭਰ ਰਾਹ ਦੀ ਜਖਣਾ ਪੜ ਦਿੰਦੀਆਂ। ਬਾਕੀ ਬਾਬਾ ਮਿਹਰ ਕਰੇ ਹੁਣ ਇਹ ਵੀ ਹੱਲ ਹੋ ਜਾਣਾ ਆਪਣਾ, ਰਾਹ ਵੀ ਪੱਕਾ ਬਣ ਜਾਣਾ, ਫੇਰ ਲਵਾਂ ਨਜ਼ਾਰੇ। ਤੇ ਹੁਣ ਕੰਮ ਵੈਸੇ ਘੈਂਟ ਆ, ਸੂਰਜ ਨਿਕਲਦਾ ਆਉਂਦਾ। ਵੈਸੇ ਪਾਈਪਾਂ ਦਾ ਕੰਮ ਵੈਸੇ ਉਹ ਦੋਵਾਂ ਰਾਹਾਂ ਤੱਕ ਤਾਂ ਹੋ ਗਿਆ ਡਨ, ਬਾਕੀ ਇੱਕ ਦੋ ਸ਼ਾਖਾ ਰਹਿੰਦੀਆਂ, ਉਹ ਸਾਹਮਣੇ ਸ਼ਾਖ ਰਹਿੰਦੀ ਆ। ਬਾਕੀ ਆਪਣੇ ਖੇਤ ਕੋਲ ਤਾਂ ਪੈ ਗਈ ਮਿੱਟੀ ਤੇ ਆ ਬਸ ਡਨ ਹੋ ਗਿਆ, ਹੁਣ ਮਿੱਟੀ ਪਾ ਦੇਣਗੇ ਜੋ ਸੁੱਕ ਗਈਆਂ। ਤੇ ਆ ਰਾਹ ਹੁਣ ਬਾਬਾ ਮਿਹਰ ਕਰੇ ਤੇ ਸੜਕ ਬਣ ਜੇ ਕਿਤੇ ਪੱਕੀ, ਤੇ ਮੈਂ ਕਹਿੰਦਾ ਕਿਆ ਬਾਤਾਂ ਹੀ ਆ, ਫਿਰ ਤਾਂ ਨਜ਼ਾਰਾ ਹੀ ਆ ਜੂ ਨਜ਼ਾਰਾ। ਚਲੋ ਹੋਊਗੀ ਕਿਰਪਾ, ਜਿੱਦਾਂ ਆਹ ਕੰਮ ਹੋ ਗਿਆ ਇਹ ਵੀ ਹੋ ਜਾਊਗਾ, ਸਾਰੇ ਵੀਰਾਂ ਦੇ ਨਾਲ ਹੀ ਆ। ਬਾਕੀ ਅੱਜ ਹਜੇ ਆਪਣੀ ਕਣਕ ਨੂੰ ਸਪਰੇਅ ਕੀਤੇ ਨੂੰ ਚੌਥਾ ਦਿਨ ਆ, ਤੇ ਥੋੜਾ ਜਿਹਾ ਮੈਨੂੰ ਲੱਗਦਾ ਵੀ ਆਹ ਦੇਖ ਲਓ ਪਾਸੇ ਵਾਲੀਆਂ ਕਣਕਾਂ ਨਾਲ ਥੋੜਾ ਜਿਹਾ ਰੰਗ ਕਾਲਾ ਵੱਧ ਹੋ ਗਿਆ ਇਹਦਾ। ਜਿਹੜੀ ਇੱਧਰ ਪੀਲੀ ਹੋਈ ਸੀ ਉਹਨੂੰ ਵੀ ਬਹੁਤ ਜ਼ਿਆਦਾ ਫਰਕ ਪੈ ਗਿਆ। ਕਣਕ ਸਾਰੀ ਪਾਕਮਾਲ ਆ, ਤੇ ਰਿਜ਼ਲਟ ਮੈਨੂੰ ਲੱਗਦਾ ਵੀ ਹਫਤੇ ਦੇ ਅੰਦਰ ਅੰਦਰ ਬਹੁਤ ਵਧੀਆ ਆਊਗਾ। ਅੱਜ ਹਜੇ ਚੌਥਾ ਦਿਨ ਆ, ਤੇ ਬਾਕੀ ਧੁੱਪ ਵੀ ਅੱਜ ਨਿਕਲ ਆਈ ਆ, ਤੇ ਖੇਤ ਗੇੜਾ ਮਾਰਨ ਦਾ ਸੱਚੀ ਸਵਾਦ ਆ ਗਿਆ। ਤੇ ਕਮੈਂਟ ਜ਼ਰੂਰ ਕਰਿਆ ਜੋ ਵੀ ਸੂਰਜ ਕਿੱਥੇ ਕਿੱਥੇ ਨਿਕਲਿਆ। ਤੇ ਕਣਕ ਆਪਣੀ ਦੇਖ ਸਕਦੇ ਹੋ, ਬਹੁਤ ਵਧੀਆ, ਬਹੁਤ ਵਧੀਆ ਅੱਜ ਵੈਦਰ ਲੱਗ ਰਿਹਾ। ਤੇ ਥੋੜੇ ਜਿਹੇ ਸੇਕ ਦੇ ਨਾਲ ਹੀ ਅੱਜ ਥੋੜੀ ਜਿਹੀ ਠੰਡ ਮਹਿਸੂਸ ਘੱਟ ਹੁੰਦੀ। ਸਵੇਰੇ ਸਵੇਰੇ ਤਾਂ ਬਹੁਤ ਠੰਡ ਸੀ, ਹੁਣ ਸਾਢੇ ਕੁ ਦਸ ਵੱਜ ਗਏ ਆ, ਸੂਰਜ ਨਿਕਲ ਆਇਆ ਤੇ ਹੁਣ ਥੋੜਾ ਜਿਹਾ ਨਿੱਘ ਜਿਹਾ ਆ ਰਿਹਾ, ਤੇ ਹੁਣ ਐਂ ਜੀ ਕਰਦਾ ਵੀ ਕੋਟ ਲਾ ਦਈਏ। ਇੰਨਾ ਵੀ ਨਹੀਂ ਕਰਦਾ ਹਜੇ, ਪਰ ਥੋੜਾ ਜਿਹਾ ਮਹਿਸੂਸ ਜਿਹੀ ਹੁੰਦੀ ਆ ਵੀ ਸੇਕ ਜਿਹਾ ਮਹਿਸੂਸ ਹੁੰਦਾ। ਬਾਕੀ ਤੁਹਾਨੂੰ ਵੀ ਹੁੰਦਾ ਹੋਊਗਾ। ਅੱਜ ਕਾਫੀ ਦਿਨਾਂ ਬਾਅਦ ਸੂਰਜ ਨਿਕਲਿਆ, ਤੇ ਗਰਮੀ ਤੋਂ ਜਦੋਂ ਗਰਮੀ ਹੁੰਦੀ ਆ ਤੇ ਉਦੋਂ ਇਸੇ ਸੂਰਜ ਤੋਂ ਆਪਾਂ ਡਰਦੇ ਹੁੰਦੇ ਆ, ਹਨਾ। ਵੇਖ ਲਓ ਇਹ ਕੁਦਰਤ ਦਾ ਅਸੂਲ ਆ, ਹਨਾ, ਉਹੀ ਸੂਰਜ ਉਹੀ ਧਰਤੀ ਆ, ਪਰ ਮੌਸਮ ਕਿੰਨੇ ਤਰ੍ਹਾਂ ਦੇ ਆਉਂਦੇ ਆ ਹਨਾ। ਪੰਜਾਬ ਨਾਲ ਦੀ ਕੋਈ ਰੀਸ ਨਹੀਂ ਮੇਰਾ ਵੀਰ, ਲਹਿੰਦਾ ਚੜ੍ਹਦਾ ਪੰਜਾਬ ਤਰੱਕੀਆਂ ਬਖਸ਼ੇ ਮਹਾਰਾਜ। ਤੇ ਇਦਾਂ ਹੀ, ਕਿਉਂਕਿ ਜੇ ਠੰਡ ਨਾ ਪੈਂਦੀ ਤੇ ਕਣਕਾਂ ਨਹੀਂ ਸੀ ਬਣਨੀਆਂ, ਕਣਕਾਂ ਵੀ ਠੰਡ ਨਾਲ ਹੀ ਬਣਦੀਆਂ। ਤੇ ਬਾਕੀ ਹੁਣ ਸੂਰਜ ਹੋਰ ਵੀ ਲਿਸ਼ਕ ਰਿਹਾ ਪੂਰਾ ਇਸ ਟਾਈਮ ਤਾਂ। ਕੈਮਰੇ 'ਚ ਥੋੜ੍ਹਾ ਘੱਟ ਦਿਸਦਾ, ਪਰ ਸੂਰਜ ਦੀ ਰੋਸ਼ਨੀ ਤੁਸੀਂ ਮੇਰੇ ਫੇਸ ਤੇ ਦੇਖ ਹੀ ਰਹੇ ਹੋ, ਬਹੁਤ ਜ਼ਿਆਦਾ ਪੈ ਰਹੀ ਆ। ਲਓ ਜੀ, ਗੇੜਾ ਮਾਰ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਘਰਾਂ ਨੂੰ, ਤੇ ਅੱਜ ਆਪਾਂ ਜਾਣਾ ਕਿਤੇ ਹੋਰ ਕੰਮ। ਤੇ ਆਜੋ ਫਿਰ ਆਪਾਂ ਚੱਲਦੇ ਹਾਂ, ਵੀਡੀਓ ਦੇ ਨਾਲ ਬਣੇ ਰਿਹਾ ਜੋ। ਲਓ ਵੀ ਮਿੱਤਰੋ, ਆਪਣੀ ਤਾਂ ਲਹਿ ਗਈ ਹੈ ਚੈਨ, ਤੇ ਛੋਟੇ ਹੁੰਦਿਆਂ ਦੀ ਵੀ ਕਮੈਂਟ ਕਰਕੇ ਦੱਸਿਓ ਵੀ ਕਿਹਦੀ ਕਿਹਦੀ ਚੈਨ ਲਹਿੰਦੀ ਸੀ। ਚੈਨ 'ਚ ਬੜੇ ਬਈ ਪਜਾਮੇ ਫਸਾਏ ਤੇ ਬੜਾ ਕੰਮ ਕੀਤਾ ਬਈ, ਤੇ ਅੱਜ ਆਪਣੇ ਸਾਈਕਲ ਦੀ ਵੀ ਚੈਨ ਢਿੱਲੀ ਹੋ ਗਈ ਆ। ਲੈ ਵੀ ਐਂ ਹੱਥ ਕਾਲੇ ਹੋ ਜਾਂਦੇ ਸੀ ਛੋਟੇ ਹੁੰਦਿਆਂ ਦੇ, ਆਹ ਚੀਜ਼ ਤਾਂ ਹੁੰਦੀ ਨਹੀਂ ਸੀ, ਤੇ ਪਹੁੰਚਾ ਇੱਥੇ ਅੜ ਜਾਂਦਾ ਹੁੰਦਾ ਸੀ। ਤੇ ਅੱਜ ਵੇਖੋ ਪਹਿਲੇ ਦਿਨ ਲੱਥੀ ਹੈ ਚੈਨ ਭਾਈ। ਆ ਬੱਲੇ ਬੱਲੇ, ਕਮੈਂਟ ਜ਼ਰੂਰ ਕਰਿਆ ਜਾਵੇ ਕਿਹਨੇ ਕਿਹਨੇ ਕੈਂਚੀ ਸਾਈਕਲ ਸਿੱਖਿਆ ਬਾਈ। ਮੈਂ ਤਾਂ ਕੈਂਚੀ ਸਾਈਕਲ ਸਿੱਖਿਆ ਸੀ ਪਹਿਲਾਂ। ਤੇ ਆਹ ਚੈਨ ਬੜੀ ਚੜਾਈ, ਇਹਦੇ ਕੁੱਤੇ ਫੇਲ ਹੋ ਜਾਣੇ ਤੇ ਉੱਤੇ ਪਿਸ਼ਾਬ ਕਰ ਦੇਣਾ ਬਾਈ, ਤੇ ਕਹਿ ਦੇਣਾ ਵੀ ਕੁੱਤੇ ਚੱਲ ਪਏ। ਪਹਿਲਾਂ ਪਹਿਲਾਂ ਮੈਂ ਇਹ ਸੋਚਦਾ ਸੀ ਨਹੀਂ ਸੱਚੀ ਕੁੱਤੇ ਜਿਹੜੇ ਹੁੰਦੇ ਆ ਵੀ ਉਹ ਪਾਉਣੇ ਪੈਂਦੇ। ਮੈਂ ਸੋਚਣਾ ਯਾਰ ਇਹ ਕੁੱਤੇ ਕਿਵੇਂ ਫੇਲ ਹੋ ਗਏ। ਲਓ ਜੀ, ਚੈਨ ਤਾਂ ਆਪਾਂ ਚੜਾ ਲਈ ਅੱਜ ਛੇਤੀ, ਤੇ ਹੱਥ ਵੇਖ ਲਓ ਕਾਲੇ ਹੋ ਗਏ ਜਿਵੇਂ ਬਚਪਨ 'ਚ ਹੁੰਦੇ ਸੀਗੇ, ਤੇ ਉਹ ਤਾਂ ਉਂਗਲਾਂ ਵੀ ਵਢਾ ਲੈਂਦੇ ਹੁੰਦੇ ਸੀ, ਤੇ ਅੱਜ ਤਾਂ ਇਕੱਲੇ ਹੱਥ ਕਾਲੇ ਕਰਕੇ ਹੀ ਸਰਿਆ। ਐਦਾਂ ਕਰਦੇ ਹੁੰਦੇ ਸੀ ਬਈ। ਕਮੈਂਟ ਕਰਿਓ ਕਿਹਨੇ ਕਿਹਨੇ ਕੁੱਤੇ ਫੇਲ ਹੋਏ। ਤੇ ਇੱਥੇ ਬਾਥਰੂਮ ਕੀਤਾ ਹੈ, ਇਹ ਗਰਾਰੀ ਦੇ ਉੱਤੇ ਬਾਥਰੂਮ ਕਰਦੇ ਹੁੰਦੇ ਸੀਗੇ। ਅੱਜ ਉਹੀ ਦਿਨ ਕਰਕੇ ਉਹ ਵੇਲਾ ਯਾਦ ਆ ਗਿਆ। ਲਓ ਅੱਜ ਧੁੱਪ ਵੇਖ ਕੇ ਤੇ ਮੈਂ ਵੇਸਲਾ ਹੋ ਗਿਆ ਬਈ, ਆ ਗਿਆ ਮੋਟਰਸਾਈਕਲ ਤੇ, ਤੇ ਵੀ ਧੂੰਆਂ ਨਿਕਲੀ ਜਾਂਦਾ ਹੱਥਾਂ ਦਾ। ਹਾਏ ਹਾਏ ਹਾਏ, ਵੇਖਣ ਨੂੰ ਹੀ ਲੱਗਦੀ ਆ ਬਈ ਧੁੱਪ, ਪਰ ਠੰਡ ਮੈਂ ਕਹਿੰਦਾ ਸਿਰਾ ਲੱਗਿਆ ਪਿਆ ਵੀ ਮੋਟਰਸਾਈਕਲ ਵੀਹ ਤੋਂ ਤਾਂ ਹੁੰਦਾ ਹੀ ਨਹੀਂਗਾ, ਹੱਥ ਹੀ ਠਰੀ ਜਾਂਦੇ ਆ। ਆਹ ਵੇਲੋ ਚੰਗਿਆੜੇ ਨਿਕਲ ਗਏ ਹੱਥਾਂ ਦੇ, ਹੱਥ ਨਹੀਂ ਸਿੱਧੇ ਹੁੰਦੇ ਗੇ ਬਈ। ਮੋਟਰਸਾਈਕਲ ਤੇ ਬਹੁਤ ਔਖਾ ਬਈ, ਗੱਡੀ ਚਾਹੀਦੀ ਸੀ। ਮੈਂ ਤਾਂ ਅੱਜ ਗਲਤ ਹੋ ਗਿਆ ਥੋੜਾ ਜਿਹਾ। ਚਲੋ ਇਹਦਾ ਹੁਣ ਮੈਨੂੰ ਹੀ ਪਤਾ ਜਾਂ ਮੇਰੇ ਰੱਬ ਨੂੰ ਪਤਾ ਵੀ ਠੰਡ ਕਿੰਨੀ ਕੁ ਲੱਗਦੀ ਆ ਬਈ। ਹੋ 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 ਹੋ, ਚੰਗਿਆੜੇ ਨਿਕਲਿਆ। ਮੈਂ ਦਸਤਾਨੇ ਲੈ ਕੇ ਨਹੀਂ ਆਇਆ, ਮੈਂ ਕਿਹਾ ਵੀ ਧੁੱਪ ਹੈਗੀ ਆ, ਉੱਥੇ ਲੋੜ ਹੀ ਨਹੀਂਗੀ। ਪਰ ਹੁਣ ਪਤਾ ਲੱਗਦਾ ਇਹਦੇ ਰਾਹ ਚ ਆ ਗਿਆ। ਹਜੇ ਮੈਂ ਕਿਲੋਮੀਟਰ ਚਾਰ ਪੰਜ ਹੀ ਆਇਆ ਤੇ ਹੱਥਾਂ ਦੀ ਹਾ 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 ਹਾ। ਹਜੇ ਮੈਂ ਆਹ ਲੈ ਕੇ ਆ ਗਿਆ ਮਫਰਲ ਜਿਹਾ ਮੂੰਹ ਤੇ ਬੰਨਣ ਨੂੰ। ਮੈਂ ਆਖਿਆ ਚੱਲ ਆਈਂ ਚੱਲਦੇ ਆ, ਠੰਡ ਬਹੁਤ ਆ ਬਈ। ਸੂਰਜ ਫੇਰ ਗਾਇਬ ਹੋ ਗਿਆ, ਬੱਦਲ ਹੋ ਗਿਆ ਪਿੱਛੇ ਫੇਰ। ਚਲੋ ਹੁਣ ਇੱਕ ਦੇਖਦੇ ਆ ਕੀ ਬਣਦਾ। ਹਾਂ, ਇਹ ਕਰ ਪਿੱਛੇ ਨਾ ਡਿੱਗ ਪਈ, ਪੰਗੇ ਲੈਂਦੀ ਉਹ ਬੈੱਡ ਤੋਂ ਪੁੱਤ ਪਿੱਛੇ ਚਲੀ ਗਈ, ਡਿੱਗ ਪਏਗਾ।
ਪਤਾ ਮੈਨੂੰ ਡੈਡੀ ਹਨਾ, ਮੈਂ ਐ ਕਰ ਲੈਂਦੀ ਆ ਨਾ।
ਹਾਂ ਹਾਂ, ਆਓ ਪਿੱਛੇ ਪਿੱਛੇ ਡਿੱਗ ਪੈਣਾ ਤੁਸੀਂ
ਆ ਵੇਖੋ, ਆ ਵੇਖੋ ਸਾਰਾ, ਆ ਵੇਖੋ,
ਤੇ ਤਾਂ ਹੋਇਆ ਨਹੀਂ ਜਾਂਦਾ
ਇਹ ਤਾਂ ਹੁੰਦਾ ਹੀ ਨਹੀਂ।
ਮੈਂ ਸਾਲਾ ਆ ਵੇਖੋ।
ਖੁਸ਼ੇ ਤੂੰ ਉਧਰ ਪਿੱਛੇ ਨਾ ਡਿੱਗ ਵੀ, ਮੈਨੂੰ ਡਰ ਲੱਗੀ ਜਾਂਦਾ, ਉੱਥੇ ਕੰਨੀ ਤੋਂ ਮੁੜਿਆ ਤੂੰ।
ਡੈਡੀ।
ਹਾਂ ਲੈ ਲੈ ਬਸ ਪੁੱਤ ਬਸ, ਰਜਾਈ ਲੈ ਕੇ ਉੱਤੇ ਪਾਓ। ਠੰਡ ਕਿੰਨੀ ਅੱਜ, ਮੈਂ ਠਰ ਗਿਆ ਸਾਰਾ ਦਿਨ, ਅੱਜ ਮੈਂ ਸਾਰਾ ਦਿਨ ਠਰ ਗਿਆ।
ਮੈਂ ਆ ਵੇਖੋ।
ਲੋ ਤੇ ਮੈਂ ਠੱਟ ਟੱਡੂ ਠੰਡ ਨੀ ਲੱਗਦੀ ਤੈਨੂੰ ਟਿੱਡੂ? ਨਹੀਂ ਟਿੱਡੂ ਲੱਗੂਗੀ ਠੰਡ ਤੈਨੂੰ। ਲਓ ਜੀ ਅੱਜ ਤਾਂ ਠੰਡ ਨੇ ਨਾ ਕੜਾਕੇ ਕੱਢਤੇ। ਵੈਸੇ ਅੱਜ ਸਾਰਾ ਦਿਨ ਵੈਸੇ ਵਿੱਚੋਂ ਧੁੱਪ ਕਾਫੀ ਲੱਗ ਗਈ, ਕਾਫੀ ਜਗ੍ਹਾ ਤੇ ਵੈਸੇ ਕਾਫੀ ਧੁੱਪ ਲੱਗ ਗਈ ਸੀ। ਮਾਝੇ ਏਰੀਏ 'ਚ ਨਹੀਂ ਲੱਗੀ ਵੈਸੇ, ਮਾਲਵੇ 'ਚ ਨਾ ਪੁੱਤ ਡਿੱਗ, ਕਾਫੀ ਮਾਲਵੇ 'ਚ ਤਾਂ ਧੁੱਪ ਲੱਗ ਗਈ ਤੇ ਵੈਸੇ ਕਈ ਜਗ੍ਹਾ ਧੁੱਪ ਨਹੀਂ ਵੀ ਲੱਗੀ, ਪਰ ਆਪਣੇ ਧੁੱਪ ਲੱਗ ਗਈ ਸੀ। ਤੇ ਮੈਂ ਤਾਂ ਮੋਟਰਸਾਈਕਲ ਤੇ ਅੱਜ ਗਿਆ ਅਠਾਰਾਂ, ਤੋਂ ਬਾਅਦ ਚੋਂ ਮੈਂ ਤਾਂ ਅੱਗੇ ਮਸਾਂ ਹੀ ਪਹੁੰਚਿਆ ਤੇ ਸ਼ਾਮ ਨੂੰ ਪਹੁੰਚਿਆ ਤੇ ਮੈਂ ਘਰ ਦੇ ਕੰਮਕਾਰ ਕਰਦਾ ਰਿਹਾ ਤੇ ਵਲੌਗ ਆਪਾਂ ਕੰਟੀਨਿਊ ਨਹੀਂ ਕੀਤਾ। ਹੁਣ ਸੀਗੀਆਂ ਸੌਣ ਦੀਆਂ ਤਿਆਰੀਆਂ, ਰੋਟੀ ਪਾਣੀ ਖਾ ਲਿਆ ਤੇ ਹੁਣ ਮੈਂ ਕਿਹਾ ਚਲੋ ਵਲੌਗ the and ਕਰ ਦਿੰਦੇ ਆ, ਨਾਲੇ ਦੋ ਗੱਲਾਂ ਬਾਤਾਂ ਕਰ ਲੈਂਦੇ ਆ। ਤੇ ਇਧਰ ਸਾਡੇ ਬੱਚਾ ਲੋਕ ਇਹ ਲੈਂਦੇ ਆ ਪੰਗੇ, ਇਧਰ ਲਾਈ ਸਾਡੀ ਹੀਟ, ਨਾਲੇ ਪਾਇਆ ਸਾਡਾ ਗੰਦ। ਆ ਕੀ ਕੀਤਾ, ਮੂੰਗਫਲੀ ਖਾ ਖਾ ਐ ਸਿੱਟੀ ਜਾਂਦੀਆਂ ਆ। ਵੇਲੋ ਸਾਡਾ ਖਲਾਰਾ ਪਾਇਆ ਤੇ ਆਹਾ ਹਾ ਹਾ, ਪੈਰ ਸੇਕ ਲਈਏ ਬੂਟ ਲਾ ਕੇ ਤੇ ਹੁਣ ਪੈਰ ਵੀ ਧੋਣ ਦਾ ਪੰਗਾ ਪੈ ਜਾਂਦਾ। ਆਪਣੇ ਹੈਗਾ ਆਹਾ ਆਪਣਾ ਹੀਟਰ ਹੈਗਾ ਹੌਟ ਏਅਰ ਬਲੋਰ ਵਾਲਾ, ਬੜੀ ਗਰਮ ਹਵਾ ਛੱਡਦਾ। ਵੈਸੇ ਕਮਰਾ ਸਾਡਾ ਐਨ ਗਰਮ ਗਰਮ ਕਰ ਦਿੰਦਾ, ਰਾਤ ਨੂੰ ਬੰਦ ਕਰ ਦਈਦੀ ਆ ਕਿਉਂਕਿ ਸਾਰਾ ਕਮਰਾ ਐਨ ਪੂਰਾ ਗਰਮ ਹੋ ਜਾਂਦਾ।
ਦਸਾਂ ਮਿੰਟਾਂ 'ਚ ਗਰਮ ਕਰ ਦਿੰਦਾ, ਦਸਾਂ ਮਿੰਟਾਂ 'ਚ ਗਰਮ।
ਹੈਂ ਦਸਾਂ ਮਿੰਟਾਂ 'ਚ ਤਾਂ ਨਹੀਂ ਹੁੰਦਾ। ਬਸ ਪੁੱਤ ਕੀ ਕਰਦੇ ਆ, ਲੈ ਇਹ ਟਿੱਡੂ ਜਿਹੇ ਨਹੀਂ ਹਟਦੇ। ਲਓ ਜੀ ਅੱਜ ਵਾਲਾ ਵਲੌਗ ਛੋਟਾ ਹੋਊਗਾ, ਵਲੌਗ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਜ਼ਰੂਰ ਕਰ ਦਿਓ, ਇੱਕ ਸੋਹਣਾ ਜਿਹਾ ਕਮੈਂਟ ਵੀ ਜ਼ਰੂਰ ਕਰ ਦਿਓ ਜੀ। ਤੇ ਮਿਲਦੇ ਆ ਫਿਰ ਤੁਹਾਨੂੰ ਕਿਸੇ ਅਗਲੀ ਵੀਡੀਓ 'ਚ। Good night, bye bye, love you ਸਾਰਿਆਂ ਨੂੰ।